ਮੈਂ ਕਿਹਾ ਤੁਸੀਂ ਲੀਡਰਾਂ ਕੋਲ ਜਾਓ ਜਿੱਥੇ ਕੰਮ ਹੁਣ ਨਹੀਂ ਹੁੰਦੇ ਪਏ ਹੈ ਸਰ। ਤੁਸੀਂ ਇਸ ਲੋਕ ਜਾਓ, ਇਹ ਤੁਸੀਂ ਲੋਕ Public ਨੂੰ ਬੇਵਕੂਫ ਬਣਾਉਣ ਡਏ ਹੋ। ਮੈਂ ਕਿਹਾ ਇਹ ਤੁਸੀਂ Public ਨੂੰ ਬੇਵਕੂਫ ਬਣਾਉਣ ਡਏ ਹੋ, Public ਦੀ ਸੁਣੀ ਕਿਸੇ ਨੇ? ਮੈਂ ਕਿਹਾ ਸਰ, ਕੀ ਕਰਨ ਡਏ ਹੋ ਤੁਸੀਂ?
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਇੰਨਾ ਹੀ ਕੰਮ ਗਲਤ ਕੰਮ ਹੋਣ ਡਿਆ, ਗਲਤ ਕੰਮ ਹੋਣ ਡਿਆ ਸਾਰਾ। ਤੁਸੀਂ ਦੁਨੀਆ ਨੂੰ ਪਾਗਲ ਬਣਾਉਣ ਡਏ ਹੋ, ਸਾਰਾ ਕੰਮ ਗਲਤ ਹੋਣ ਡਿਆ ਵਾ। ਇਹ ਗੱਲ ਬੰਦ ਕਰੋ ਇਹਨੂੰ ਕੰਮ ਨੂੰ। ਮੈਂ ਕਿਹਾ ਬੰਦ ਕਰੋ ਇਹਨੂੰ ਕੰਮ ਨੂੰ।
ਭਾਜੀ, ਕੋਰਟ ਦੇ ਆਰਡਰਾਂ ਨੂੰ ਕੋਈ ਵੀ ਜਿਹੜੀ ਜਨਤਾ ਹੈ ਉਹਨੂੰ ਡਿਨਾਈ ਨਹੀਂ ਕਰਦੀ, ਠੀਕ ਹੈ। ਕੋਰਟ ਦੀ ਆਪਾਂ ਸਾਰੇ ਲੋਕ ਬਹੁਤ ਇੱਜ਼ਤ ਕਰਦੇ ਹਾਂ, ਜੋ ਡਿਸੀਜਨ ਹੈ ਆਪਾਂ ਉਹਨੂੰ ਪ੍ਰਵਾਨ ਮੰਨਦੇ, ਲੇਕਿਨ ਕਿਤੇ ਨਾ ਕਿਤੇ ਧੱਕਾ ਹੋ ਰਿਹਾ ਵਾ, ਪ੍ਰਸ਼ਾਸਨ ਸਾਡਾ ਸੁਣਵਾਈ ਨਹੀਂ ਕਰ ਰਿਹਾ। ਐਮਐਲਏ ਨੇ ਸਾਨੂੰ ਸ਼ੈਲਟਰ ਦਿੱਤਾ ਸੀ, ਇੱਥੋਂ ਜੀਵਨ ਜੋਤ ਨੇ ਕਿਹਾ ਸੀ।
Rakesh Garg, Superintending Engineer, Amritsar Improvement Trust से। तो ये वाली जो आज कार्रवाई हम कर रहे हैं, ये 2680 COCP है ऑनरेबल हाई कोर्ट का 2022 का। उसमें ऑर्डर हुआ है कि हमने 29/7 को सारा जो इंक्रोचमेंट रिमूव करके जो पब्लिक लैंड के ऊपर है, ऑनरेबल कोर्ट में हमने एफिडेविट फाइल करना है। हमारे प्रिंसिपल सेक्रेटरी लोकल गवर्नमेंट वो इसमें पार्टी हैं और चेयरमैन साहब वो इसमें पार्टी हैं, एग्जीक्यूटिव ऑफिसर वो इसमें पार्टी हैं और मैं खुद भी इसमें पार्टी हूँ। हमने सभी ने अपना एफिडेविट फाइल करना है कि हमने सारी इंक्रोचमेंट्स रिमूव कर दी हैं पब्लिक लैंड से। This is the issue.
Sir, 9 ਵਜੇ ਦੇ ਖਾਲੇ 6 ਵਜੇ ਲੋਕ ਇਕੱਠੇ ਹੋਏ ਨੇ।
हाँ, तो हमने इनको समझा दिया कि हम ड्यूटी मजिस्ट्रेट की वेट कर रहे हैं कि इनको समझा दिया कि भी आप अपना कंटेम्प्ट ऑफ कोर्ट मत कीजिए, जो कोर्ट के ऑर्डर की कंप्लायंस हो रही है इसमें ऑब्स्ट्रक्ट मत करें हमारा काम, क्योंकि हमारे काम में कोई विघ्न डालेगा तो हम उनकी डिटेल बना के अलग से कोर्ट में देंगे। 14 तारीख से हम रेगुलर मुनादी करा रहे हैं। Public नोटिस हमने जगह जगह पे लगाए हैं। ਸਾਡੇ ਕੋਲ ਇੱਥੇ ਫਾਇਰ ਦੀ ਟੀਮ ਮੰਗਾਈ ਹੈ ਵੀ ਕਿਸੇ ਕਿਸਮ ਦਾ ਕੋਈ ਇੰਸੀਡੈਂਟ ਹੁੰਦਾ ਹੈ। ਗੁਜਰਾਤ ਗੈਸ ਤੋਂ ਵੀ ਬੁਲਾਏ ਨੇ, ਪੀਐਸਪੀਸੀਐਲ ਤੋਂ ਵੀ ਅਸੀਂ ਟੀਮ ਬੁਲਾਈ ਹੋਈ ਹੈ ਤੇ ਹੈਲਥ ਡਿਪਾਰਟਮੈਂਟ ਤੋਂ ਐਂਬੂਲੈਂਸ ਵੀ ਮੰਗਵਾਈ ਹੋਈ ਹੈ। ਲੋਕ ਬਹਿਸ ਰਹੇ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਵੀ ਕੋਰਟ ਦਾ ਕੰਪਲਾਈਂਸ ਦੇ ਵਿੱਚ ਸਾਨੂੰ ਆਬਸਟਰਕਟ ਨਾ ਕਰੋ। ਡੈਫੀਨਿਟਲੀ ਹੋਏਗੀ ਜੀ, ਕਿਉਂ ਨਹੀਂ ਹੋਏਗੀ? ਸਾਡੇ ਕੋਲ ਆਪਸ਼ਨ ਨਹੀਂ, ਅਸੀਂ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਐਕਸੀਅਨ ਸਾਹਿਬ ਉਹਨਾਂ ਨਾਲ ਗੱਲ ਕਰ ਰਹੇ ਨੇ ਤੇ he must be having reason, उनका कोई कारण होगा जिसकी वजह से अभी तक नहीं आए।